ਸਟੇਟ ਸੀਗੀ, ਚੌਥੀ ਸਟੇਟ ਤੋਂ ਨਾਰਮਲ ਆਈ ਆ ਝਾੜਿਆਂ ਦੇ ਨਾਲ।
ਹੁਣ ਨਾਰਮਲ ਹੈ ਬਿਲਕੁਲ ਜੀ?
ਹਾਂਜੀ, ਝਾੜਿਆਂ ਦੇ ਨਾਲ ਖਾਧਾ ਪੀਤਾ ਨਹੀਂ ਸੀ ਪਚਦਾ, ਉਲਟੀਆਂ ਲੱਗ ਜਾਂਦੀਆਂ ਸੀ।
ਲੱਗਦੀ ਹੈ ਜੀ।
ना, ऊपरली साइड में लगता जी।
ਇੱਕ ਸੌ ਬਾਰਾਂ।
सभी को हमारा धाम है जी सैनीवास धाम, जिला हमारा भिवानी है। पहले जो कि श्रद्धालु आते थे यहाँ पे, वो सबसे ज़्यादा जानते हैं बुलेट बाबा के नाम से।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਦੀ ਜਿਹੜੀ ਆਪਣੀ ਵੀਡੀਓ ਨਾ ਬਾਈ ਜੀ, ਇਹ ਆਪਾਂ ਸ਼ੂਗਰ ਦਾ ਥੌਲਾ ਪਵਾਉਣ ਵਾਸਤੇ ਚੱਲੇ ਹਾਂ। ਆਪਣੇ ਨਾਲ ਦੋ ਮਿੱਤਰ ਨੇ ਆਪਣੇ, ਇਹਨਾਂ ਨੂੰ ਸ਼ੂਗਰ ਆ ਭਰਾਵਾਂ ਨੂੰ, ਤੇ ਇਹ ਚੱਲੇ ਆਪਾਂ ਬਾਈ ਜੀ ਹਿਸਾਰ ਤੋਂ ਰਾਜਗੜ੍ਹ ਰੋਡ ਤੇ ਸ਼ਿਵਾਨੀ ਤੋਂ ਪੰਜ ਕਿਲੋਮੀਟਰ ਅੱਗੇ ਆਪਾਂ ਮੁੜਾਂਗੇ ਬਾਈ। ਆ ਸਾਹਮਣੇ ਬੋਰਡ ਲੱਗਿਆ ਹੋਇਆ, ਸ਼ਿਵਾਨੀ ਲੰਘ ਕੇ ਤੇ ਸੈਣੀਵਾਸ ਪਿੰਡ ਆ ਬਾਈ। ਇਸ ਬੋਰਡ ਤੋਂ ਰਾਜਗੜ੍ਹ ਚੂਰੂ ਅੱਗੇ ਰਹਿ ਜਾਂਦਾ ਹੈਗਾ, ਤੇ ਆਪਾਂ ਇੱਥੋਂ ਸੱਜੇ ਹੱਥ ਮੁੜਾਂਗੇ ਛਿਪਦੇ ਵਾਲੇ ਪਾਸੇ। ਇਸ ਤਰ੍ਹਾਂ ਦੇ ਬੋਰਡ ਬਈ ਤੁਹਾਨੂੰ ਨਾ ਇਹ ਪਿੰਡ ਤੱਕ ਹੈ, ਜਿੱਥੋਂ ਤੱਕ ਅੱਗੇ ਆਪਾਂ ਬਾਬੇ ਕੋਲੇ ਜਾਣਾ, ਇਸ ਤਰ੍ਹਾਂ ਦੇ ਬੋਰਡ ਮਿਲ ਜਾਣਗੇ, ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ। ਜਦੋਂ ਆਪਾਂ ਪਿੰਡ ਪਹੁੰਚਾਂਗੇ, ਪਿੰਡ ਪਹੁੰਚਣ ਤੋਂ ਮੰਨ ਲਓ ਪਿੰਡ 'ਚ ਵੜਨ ਤੋਂ ਪਹਿਲਾਂ ਹੀ ਖੱਬੇ ਹੱਥ ਮੁੜਨਾ, ਕੱਚਾ ਰਸਤਾ ਜਾਂਦਾ, ਉੱਥੇ ਬਕਾਇਦਾ ਬੋਰਡ ਲੱਗੇ ਹੋਏ ਨੇ। ਤੇ ਆਪਾਂ ਬਾਈ ਜੀ ਅੱਜ ਐਕਸਪੈਰੀਮੈਂਟ ਵੀ ਕਰਨਾ, ਆਪਾਂ ਸ਼ੂਗਰ ਵਾਲੀ ਮਸ਼ੀਨ ਵੀ ਨਾਲ ਲੈ ਕੇ ਆਏ ਆ, ਪਹਿਲਾਂ ਵੀ ਚੈੱਕ ਕਰਾਂਗੇ ਤੇ ਬਾਅਦ 'ਚ ਵੀ ਚੈੱਕ ਕਰਾਂਗੇ। ਤੇ ਬਾਕੀ ਬਾਈ ਜੀ ਆ ਸਾਹਮਣੇ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ। ਬਾਬਾ ਜੀ ਨੇ ਖੁਦ ਕਿਹਾ ਸੀ ਵੀ ਤੁਸੀਂ ਮਸ਼ੀਨ ਨਾਲ ਲੈ ਕੇ ਆਇਓ, ਉਹ ਵੀਡੀਓ 'ਚ ਵੀ ਕਹਿਣਗੇ। ਉਹਨਾਂ ਨੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਆਪਦੀ ਮਸ਼ੀਨ ਨਾਲ ਲੈ ਕੇ ਆਓ, ਆਪਦਾ ਘਰੋਂ ਚੈੱਕ ਕਰਕੇ ਲਿਆਓ, ਇੱਥੇ ਥੋੜ੍ਹੇ ਤੋਂ ਪਹਿਲਾਂ ਚੈੱਕ ਕਰੋ, ਬਾਅਦ ਚੈੱਕ ਕਰੋ। ਆ ਜਾਏਗਾ ਬਾਈ ਜੀ। ਇਹ ਬਾਬਾ ਜੀ ਬੁਲਟ ਬਾਬਾ ਦੇ ਨਾਮ 'ਤੇ ਮਸ਼ਹੂਰ ਆ ਬਾਈ। ਆ ਬੁਲਟ ਮੋਟਰਸਾਈਕਲ ਖੜਾ ਬਾਈ, ਬੁਲਟ ਬਾਬੇ ਦੇ ਨਾਮ 'ਤੇ ਬਾਬਾ ਮਸ਼ਹੂਰ ਆ। ਇੱਥੇ ਧੂਫ ਦਾ ਤੇ ਮੰਨ ਲਓ ਵੀ ਨਾਰੀਅਲ ਦਾ ਮੱਥਾ ਟੇਕਦਾ। ਕੋਈ ਕਿਤੇ ਪੈਸਾ ਨਹੀਂ ਦੇਣਾ ਬਈ, ਕਿਸੇ ਨੂੰ ਕੁਛ ਨਹੀਂ ਕਰਨਾ। ਤੁਹਾਡੀ ਸ਼ਰਧਾ, ਦੋ ਰੁਪਈਏ ਟੇਕੋ, ਵੀਹ ਟੇਕੋ, ਕੋਈ ਚੱਕਰ ਨਹੀਂ। ਆ ਬਾਬਾ ਜੀ ਅਮਨ ਬਾਈ ਦੇ ਥੌਲਾ ਪਾ ਰਹੇ ਬਾਈ ਇਹਨਾਂ ਦੀ। ਆਪਾਂ ਮੰਨ ਲਓ ਵੀ ਸਵੇਰੇ ਸ਼ੂਗਰ ਘਰੇ ਚੈੱਕ ਕਰੀ ਸੀ, ਡੇਢ ਸੌ ਸੀਗੀ, ਤੇ ਸੁੱਖੇ ਦੀ ਅਸੀਂ ਇੱਥੇ ਚੈੱਕ ਕਰੀ, ਉਦੋਂ ਅਸੀਂ ਵੀਡੀਓ ਨਹੀਂ ਬਣਾਉਣ ਲੱਗੇ ਸੀਗੇ। ਇਹਦੀ ਸੁੱਖੇ ਦੀ ਦੋ ਸੌ ਸਤਵੰਜਾ ਆਈ ਸੀ, ਤੇ ਜਦੋਂ ਥੌਲੇ ਤੋਂ ਬਾਅਦ ਚੈੱਕ ਕੀਤੀ ਤਾਂ ਬਾਈ ਜੀ ਦੋ ਸੌ ਬਾਈ ਆਈ ਸੀਗੀ। ਬਾਕੀ ਤੁਸੀਂ ਆਓ, ਮਸ਼ੀਨ ਨਾਲ ਲਿਓ, ਬਾਬਾ ਤਾਂ ਖੁਦ ਕਹਿੰਦਾ ਵੀ ਭਾਈ ਆਪਦੀ ਮਸ਼ੀਨ ਨਾਲ ਲੈ ਕੇ ਆਓ। ਤੇ ਆਹ ਆਪਾਂ ਹੁਣ ਨਾ ਅਮਨ ਦਾ ਮੰਨ ਲਓ ਵੀ ਸ਼ੂਗਰ ਵਾਲਾ ਸੈਂਪਲ ਲੈ ਕੇ ਚੈੱਕ ਕਰਾਂਗੇ। ਇਹ ਬੰਦਾ ਆਪਣਾ ਪੰਜਵੀਂ ਵਾਰ ਆਇਆ ਬਾਈ, ਇਹਨੂੰ ਪੂਰਾ ਫਰਕ ਹੈ। ਇਹਦੀ ਢਾਈ ਸੌ ਰਹਿੰਦੀ ਸੀ ਗੋਲੀ ਲੈ ਕੇ ਵੀ, ਤੇ ਇਹਦੀ ਹੁਣ ਡੇਢ ਸੌ, ਡੇਢ ਸੌ ਤੋਂ ਘੱਟ ਬਸ ਇੱਥੇ ਹੀ ਰਹਿੰਦਾ ਸ਼ੂਗਰ, ਬਿਲਕੁਲ ਠੀਕ ਆ ਬੰਦਾ ਇਹ। ਅੱਜ ਇਹਦਾ ਪੰਜਵਾਂ ਥੌਲਾ ਸੀ, ਤਾਂ ਹੀ ਅਸੀਂ ਨਾਲ ਆਏ ਸੀ, ਵੀਡੀਓ ਵੀ ਬਣਾਈ ਆ।
ਇਹ ਇੱਥੋਂ ਥੱਲੋਂ ਲੱਗਦੀ।
ਆ ਦੇਖ ਲਓ ਬਈ, ਤੁਹਾਡੇ ਸਾਹਮਣੇ ਚੈੱਕ ਕੀਤੀ ਆ।
ऊपरली साइड में लगता जी।
ਇੱਕ ਸੌ ਬਾਰਾਂ ਸ਼ੂਗਰ ਆਈ ਹੈ ਬੰਦੇ ਦੀ।
ਡੇਢ ਸੌ ਆਈ ਸੀ ਘਰੇ ਜੀ।
ਬਾਕੀ ਬਈ ਗੱਲ ਸਾਰੀ ਸ਼ਰਧਾ ਦੀ ਆ ਹਨਾ।
ਤੇ ਨਾਲੇ ਖਾ ਪੀ ਗਿਆ ਮੈਂ, ਰੋਟੀ ਰੂਟੀ ਸਾਰਾ ਕੁਛ ਖਾਧਾ ਹੋਇਆ ਮੈਂ। ਸਾਰਾ ਕੁਛ ਖਾਧਾ ਹੋਇਆ ਬਈ, ਰੋਟੀ ਰੋਟੀ ਵੀ ਖਾ ਕੇ ਆਇਆ, ਜਮਾ ਸਾਰਾ ਕੁਛ ਖਾ ਕੇ।
ਇਹ ਤਾਂ ਸਹੀ ਹੋ ਗਈ। ਆਪਕਾ ਚੇਲਾ ਸਹੀ ਹੋ ਗਿਆ।
ये तो ना दो चार झाड़े और लगवाएगा ना, शुगर कंट्रोल कर देगी इसकी।
ਤੁਹਾਡੀ ਵੀ ਦੇਖੋ ਸੀ ਜੀ।
ਮਿ- ਮਿੱਠਾ ਮੁੱਠਾ ਵੀ ਖਾਈ ਜਾਈਏ ਚਾਹੇ।
ਬਾਕੀ ਬਈ ਬਾਬਾ ਜੀ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਆਪਾਂ
कुछ भी खाओ, अभी चाय मिर्ची पैके
ਟੈਨਸ਼ਨ ਨਾ ਲਿਓ ਕੋਈ ਬਸ ਜੀ।
ਪੂਰੀ ਗੱਲਬਾਤ ਬਾਬਾ ਜੀ ਨਾਲ ਕਰਕੇ ਸਾਰਾ
ਟੈਨਸ਼ਨ ਤਾਂ ਕਈ ਵਾਰੀ ਨਾ।
ਨਹੀਂ, ਆਏ ਨਹੀਂ ਵੀ ਆਪਾਂ ਬਾਹਲੀ ਬਹੁਤ ਜ਼ਿਆਦਾ ਟੈਨਸ਼ਨ ਲੈ ਨਹੀਂ।
ਆਪਾਂ ਵੀਡੀਓ ਪੂਰੀ ਬਣਾਈ ਹੈ, ਇਸ ਕਰਕੇ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
डॉक्टर को नहीं।
ਆ ਜਿਹੜਾ ਬਈ ਸਾਹਮਣੇ ਪੰਡਾਲ ਦੀਂਦਾ ਨਾ, ਕਿਸੇ ਦਿਨ ਇਹ ਫੁੱਲ ਭਰਿਆ ਹੁੰਦਾ ਸੀਗਾ। ਤੇ ਬਾਬਾ ਜੀ ਦੇ ਦੱਸਣ ਮੁਤਾਬਕ ਨਾ ਉਹ ਕਹਿੰਦੇ ਵੀ ਦੋ ਸਾਲ ਪਹਿਲਾਂ ਮੈਂ ਇੱਥੋਂ ਛੱਡ ਕੇ ਚਲਾ ਗਿਆ ਸੀ, ਵੀ ਮੈਨੂੰ ਫਰੋਤੀ ਵਾਸਤੇ ਧਮਕੀਆਂ ਆਉਣ ਲੱਗ ਗਈਆਂ ਸੀਗੀਆਂ ਤੇ ਮੈਂ ਫਿਰ ਇੱਥੋਂ ਕਿਰਾ ਵਗ ਗਿਆ ਸੀਗਾ ਬੰਦ ਕਰਕੇ, ਮੈਨੂੰ ਲੋਕ ਜ਼ਿਆਦਾ ਤੰਗ ਕਰਨ ਲੱਗ ਗਏ ਸੀ।
ਸਾਡੇ ਜਗਸੀਰ ਰੋੜਕੀ ਵੀ ਜੀ ਇਹ ਨਾਲ ਹੈ ਜੀ, ਇਹ ਵੀ YouTube ਤੇ ਪਾਉਣਗੇ ਆਪਣਾ ਜਿਹੜੇ ਤੁਹਾਡੇ ਵਿਚਾਰ ਹੋਣਗੇ। ਮੇਰੀ Facebook ਤੋਂ ਵੀ ਲਾਈਵ ਆ ਅਸੀਂ ਤੇ ਇਹਨਾਂ ਦਾ YouTube channel ਹੈ।
चलो बढ़िया।
ਤੇ ਤੁਸੀਂ ਆਪਦੇ ਵਿਚਾਰ ਦਿਓ ਜੀ।
सभी को राम राम जी सभी को। हमारा धाम है जी सैनीवास धाम, जिला हमारा भिवानी है। पहले जो कि श्रद्धालु आते थे यहाँ पे, वो सबसे ज़्यादा जानते हैं बुलेट बाबा के नाम से। और हम यहाँ झाड़ा लगाते हैं पंच तत्वों के नाम से, जो कि अपना पांच तत्वों से शरीर बना है, तो पंच तत्वों के नाम से हम झाड़ा लगाते हैं। और यहाँ पुराना नाम जो कि गूगल पे सर्च करोगे तो आप बुलेट बाबा के नाम से हमारा ये धाम मशहूर हो रहा है, सैनीवास धाम है। बीच में हमने बंद कर दिया था, अभी हम दोबारा फिर से झाड़ा चालू कर दिया है। तो जिस भाई के शुगर हो, इस भाई के एक शुगर थी, इनने मशीन ला के चेक करे, आज पाँच मिली है। और इनके भी शुगर थी तो दो सौ ਸਤਵੰਜਾ बोल रहे हैं, सत्तावन दो झाड़ा लगने के बाद एक ही झाड़ा लगाया, झाड़ा लगाते ही तुरंत चेक करी दोबारा।
ਦੋ ਸੌ ਸਤਵੰਜਾ ਜੀ, ਸਤਾਵਨ, ਹਾਂਜੀ।
तो जो भी जिसके मन में श्रद्धा हो तो भाई एक बार धाम पर जरूर मिल लियो आके। हमारे धाम का मोबाइल नंबर है छियानवे, धाम का मोबाइल नंबर है ये छियानवे सात सौ दस तेईस जीरो ग्यारह, इस पे आप बात कर सकते हो। गारंटी से ही नहीं मान लो उसकी कम, तुरंत झाड़ा लगा के तुरंत चेक करके दिखा। जो भी विश्वास करके आएगा तो, और भाई बिना विश्वास नए विश्वास हो तो वो आइयो भी, सभी को आराम होगा। और भाई ये अपने पंजाब से आए हैं, सरदुलगढ़ से, आप इन कम है समझ में आएगी इनकी, ज्यादा आएगी आपको।
ਸਾਰਿਆਂ ਨੂੰ ਸਤਿ ਢਾਈ ਸੌ ਦੇ ਕਰੀਬ ਸ਼ੂਗਰ ਰਹਿੰਦੀ ਸੀ। ਮੇਰਾ ਦੋਸਤ ਆਮਣੀ ਜੱਫਾ ਸਪੈਸ਼ਲ ਨਾਲ ਲੈ ਕੇ ਆਇਆ, ਮਤਲਬ ਨਾਲ ਸਪੈਸ਼ਲ ਲੈ ਕੇ ਆਇਆ। ਮੈਂ ਚੰਡੀਗੜ੍ਹ ਜਾਣਾ ਸੀ, ਗੱਲ ਕਰ ਥੌਲਾ ਪਾਉਣ ਵਾਸਤੇ ਜੀ, ਅੱਜ ਰੁਕਿਆ ਤੇ।
ਝਾੜਾ ਪਾਇਆ ਜਦੋਂ ਦੋ ਸੌ ਸਤਵੰਜਾ ਆਈ, ਤੇ ਉਦੋਂ ਬਾਅਦ ਜਦੋਂ ਚੈੱਕ ਕੀਤੀ ਝਾੜਾ ਪੈਣ ਤੋਂ ਬਾਅਦ ਮੇਰੇ ਆਈ ਆ ਦੋ ਸੌ ਬਾਈ। ਇਹ ਪੰਜ ਥੌਲੇ ਬਾਬਾ ਜੀ ਕਹਿੰਦੇ ਆਪਾਂ ਪਾਉਣ ਤੋਂ ਬਾਅਦ ਅਮਨ ਨੇ ਹੁਣ ਪੰਜ ਪੂਰੇ ਕਰ ਲਏ। ਆਪਦਾ ਜਿਹੜਾ ਪ੍ਰੋਸੈਸ ਹੁੰਦਾ ਇੱਥੋਂ ਧਾਮ ਦਾ, ਉਹਦੀ ਇੱਕ ਸੌ ਨਾਲ ਹੀ ਸਾਰਾ ਕੁਝ ਦੇਖਿਆਗਾ। ਤੇ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਸਾਡੇ ਤਾਂ ਜੋ ਜਿਹਨੂੰ ਵੀ ਸ਼ੂਗਰ ਹੈਗੀ ਉਹ ਇਹਦਾ ਫਾਇਦਾ ਲੈ ਸਕੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਪ ਇਹ ਦਿਨ ਹੈਗਾ ਜੀ ਇਹਦਾ ਮੰਗਲਵਾਰ ਤੇ ਸ਼ਨੀਵਾਰ।
मंगलवार और शनिवार को दो दिन।
ਮੰਗਲਵਾਰ ਤੇ
कर्मचारी हो, कोई छुट्टी के दिन आना चाहो तो वो फोन करके आ जाए, हम बता देंगे भाई।
ਜਬ ਮਰਜ਼ੀ ਆ ਜਾਏ।
हाँ, बता देंगे, फोन करके पूछ ले भाई, ये हमारा नंबर दे दिया है, फोन करके पूछ सकता है भाई हम धाम पे मिलेंगे या नहीं मिलेंगे। कई बार हम बाहर चले जाते हैं।
ਉਹ ਦੇਖੀ, ਉਹ ਉਹਦੇ ਰਿਪੋਰਟਿੰਗ ਹੁੰਦੀ ਹੈ ਤੇ ਬਾਬਾ ਜੀ ਦੀ ਹੁੰਦੀ ਆ।
ਮੈਂ ਤਾਂ ਨਹੀਂ ਸਮਝਦਾ ਫਿਰ। ਸੰਗਾਂ ਨੂੰ ਕਰ ਹੀ ਨਹੀਂ ਸਕਦੇ।
ਬਾਬਾ ਜੀ ਦੀ ਰਿਪੋਰਟਿੰਗ ਹੁੰਦੀ ਆ, ਬਾਬਾ ਜੀ ਝਾੜਾ ਲਾਉਂਦੇ ਆ। ਮੇਰੀ ਦਾਦੀ ਜੀ ਨੂੰ ਕੈਂਸਰ ਸੀ, ਚਾਰ ਸਾਲ ਹੋ ਗਏ ਜੀ ਆਉਂਦਿਆਂ ਨੂੰ, ਕੈਂਸਰ ਬਿਲਕੁਲ ਨਾਰਮਲ ਆਈ ਹੈ ਜੀ, ਰਿਪੋਰਟਾਂ ਕਰਾਈਆਂ।
ਤੁਸੀਂ ਤੁਸੀਂ ਆਪਦੇ ਹਿਸਾਬ ਨਾਲ ਬੋਲੋ ਬੱਚੇ, ਤੁਸੀਂ ਬੋਲੋ।
ਚੌਥੀ ਸਟੇਟ ਸੀ ਵੀਰ, ਚੌਥੀ ਸਟੇਟ ਸੀਗੀ, ਚੌਥੀ ਸਟੇਟ ਤੋਂ ਨਾਰਮਲ ਆਈ ਆ ਝਾੜਿਆਂ ਦੇ ਨਾਲ।
ਹਾਂਜੀ ਬਾਈ, ਹੁਣ ਨੋਰਮਲ ਹੈ ਬਿਲਕੁਲ ਜੀ।
ਹਾਂ,
ਹਾਂਜੀ, ਝਾੜਿਆਂ ਦੇ ਨਾਲ ਖਾਧਾ ਪੀਤਾ ਨਹੀਂ ਸੀ ਪਚਦਾ, ਉਲਟੀਆਂ ਲੱਗ ਜਾਂਦੀਆਂ ਸੀ, ਉਹ ਵੀ ਲੀਵਰ ਵੀ ਸਹੀ ਹੋ ਗਿਆ ਝਾੜੇ ਨਾਲ।
ਡਾਕਟਰ ਨੇ ਜਵਾਬ ਦੇ ਗਿਆ ਜੀ।
ਠੀਕ ਹੈ ਜੀ।
ਹਾਂਜੀ, ਤੇ ਸੋਜ ਵੀ ਜ਼ਿਆਦੀ ਸੀ, ਬੈੱਡ ਤੇ ਸੀ, ਸੋਜ ਵੀ
ਅੱਛਾ,
ਤੀਜੇ ਤੀਜੇ।
ਠੀਕ ਹੋ ਗਈ ਆ, ਅੱਗੇ ਥੋੜ੍ਹੀ ਰਹਿ ਗਈ।
ਠੀਕ। ਬਾਕੀ ਬਾਈ ਜੀ ਗੱਲ ਹੁੰਦੀ ਹੈ ਵਿਸ਼ਵਾਸ ਦੀ, ਹਨਾ? ਜਿਹੜਾ ਬੰਦਾ ਵਿਸ਼ਵਾਸ ਕਰਦਾ ਉਹ ਹੰਡਰਡ ਪਰਸੈਂਟ ਠੀਕ ਹੁੰਦਾ। ਤੇ ਬਾਕੀ ਬਾਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਹਨਾ? ਹੋ ਸਕਦਾ ਕਿਸੇ ਵੀਰ ਦਾ ਭਲਾ ਹੋ ਜੇ, ਹਨਾ? ਇੱਥੇ ਹਰ ਇੱਕ ਬਿਮਾਰੀ ਦੀ ਥੌਲਾ ਪੈ।